ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਹਾਂ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਨਾ ਲੜਾਈ ਲੱਗੀ ਆਪਣੇ ਦੀ ਇਜਰਾਇਲ ਦੀ ਤੇ ਇਰਾਨ ਦੀ। ਸੋ ਦਰਅਸਲ ਤੁਹਾਨੂੰ ਪਤਾ ਹੋਣਾ, ਜਿਹੜੀ ਸ਼ੁਰੂਆਤ ਉਹ ਤੇ ਕੀਤੀ ਤੇ ਇਜਰਾਇਲ ਨੇ ਹੀ ਆ। ਉਹਨਾਂ ਨੇ ਉਹਨਾਂ ਦੇ ਜਿਹੜਾ ਸ਼ਹਿਰ ਤਹਿਰਾਨ ਆ, ਉਹਦੇ ਤੇ 200 ਫਾਈਟਰ ਜਹਾਜ਼, ਫਾਈਟਰ ਜੈਟ ਤੇ ਨਾਲ ਜਿਹੜੀਆਂ ਹੈਗੀਆਂ ਬਲਿਸਟਿਕ ਮਿਜ਼ਾਈਲਾਂ ਦੇ ਨਾਲ ਹਮਲਾ ਕਰ ਦਿੱਤਾ ਸੀਗਾ। ਕਾਫੀ ਤਕੜਾ ਹਮਲਾ ਕੀਤਾ ਵਾ, ਜਿਹਦੇ ਵਿੱਚ 20 ਤਾਂ ਉਹਨਾਂ ਦੇ ਜਿਹੜੇ ਹੈਗੇ ਆਰਮੀ ਲੀਡਰ, ਜਿਹੜੇ ਮਤਲਬ ਫੌਜ ਮੁਖੀ, ਵੱਖ-ਵੱਖ ਵਿੰਗਾਂ ਦੇ ਮੁਖੀ, ਉਹ ਮਾਰੇ ਗਏ ਤੇ ਛੇ ਵਿਗਿਆਨੀ ਜਿਹੜੇ ਉਹਨਾਂ ਦੇ ਜੇ ਪਰਮਾਣੂ ਵਗੈਰਾ ਦੇ ਬਣਾਉਂਦੇ ਪਏ ਸੀ, ਉਹ ਮਾਰੇ ਗਏ। ਤੇ ਜਿੱਥੇ ਉਹਨਾਂ ਦਾ ਮਤਲਬ ਮੇਨ ਪਰਮਾਣੂ ਜਾਂ ਹੋਰ ਹਥਿਆਰ ਸਾਂਭੇ, ਉਹ ਜਗ੍ਹਾ ਦੇ ਉੱਤੇ ਤਹਿਰਾਨ ਦੇ ਵਿੱਚ ਹਮਲਾ ਕੀਤਾ ਵਾ। ਸੋ ਉਹਦੇ ਬਾਅਦ ਦੇ ਵਿੱਚ ਹਮਲਾ ਤੇ ਚਲੋ ਤਹਿਰਾਨ ਨੇ ਵੀ ਕੀਤਾ ਵਾ, ਕਿਉਂਕਿ ਜਿਹੜੇ ਉਹਨਾਂ ਦੇ ਹੈਗੇ ਆਪਣੇ ਲੀਡਰ ਅਲੀ ਹੁਸੈਨ ਖਾਮਨੇਈ, ਉਹ ਵੀ ਕਾਫੀ ਦੇਰ ਦੇ ਜਿਹੜੇ ਉਹ ਲੱਗੇ ਆਪਣੇ ਦੇਸ਼ ਨੂੰ ਮਜ਼ਬੂਤ ਕਰਨ ਦੇ ਵਿੱਚ। ਉਹਨਾਂ ਨੇ ਜਿਹੜਾ ਇਹਨਾਂ ਦਾ ਸ਼ਹਿਰ ਹੈ ਨਾ ਤੇਲ ਅਵੀਵ, ਉੱਤੇ ਬਹੁਤ ਤਕੜਾ ਹਮਲਾ ਕੀਤਾ ਵਾ ਆਪਣਾ ਮਿਜ਼ਾਈਲਾਂ ਵਗੈਰਾ ਦੇ ਨਾਲ। ਕਿਉਂਕਿ ਉੱਦਾਂ ਉੱਦਾਂ ਦਾ ਆਪਾਂ ਸੁਣਦੇ ਰਹੇ ਇਜਰਾਇਲ ਦਾ ਜਾਂ ਉਹਨਾਂ ਦੀ ਜਿਹੜੀ ਹੈਗੀ ਆ ਉਹ ਇੱਕ ਏਜੰਸੀ ਮੋਸਾਦ ਵਗੈਰਾ ਦਾ ਆਪਾਂ ਇੰਡੀਅਨ ਮੀਡੀਆ ਜਾਂ ਸੋਸ਼ਲ ਮੀਡੀਆ 'ਤੇ ਕਾਫੀ ਸੁਣਦੇ ਆਪਾਂ ਕਿ ਇਹਨਾਂ ਦਾ ਡਿਫੈਂਸ ਸਿਸਟਮ ਬੜਾ ਤਕੜਾ ਵਾ, ਇੱਦਾਂ ਉੱਦਾਂ ਬਲਾਂ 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 ਕਰਕੇ, ਪਰ ਜਿਹੜਾ ਵਾ ਉਹ ਡਿਫੈਂਸ ਸਿਸਟਮ ਜਿਹੜਾ ਐਰਕਾਂ ਤਹਿਰਾਨ ਨੂੰ ਰੋਕ ਨਹੀਂ ਸਕਿਆ। ਦਰਅਸਲ ਲੜਾਈ ਇਹਨਾਂ ਦੀ ਕਿਹੜੀ ਗੱਲ ਦੀ? ਲੜਾਈ ਇਹਨਾਂ ਦੀ ਇਹ ਆ ਕਿ ਇਹ ਕਹਿੰਦੇ ਆ, ਇਜਰਾਇਲ ਕਹਿੰਦਾ ਕਿ ਜਿਹੜਾ ਇਰਾਨ ਆ ਨਾ, ਉਹ ਪਰਮਾਣੂ ਬਣਾਉਂਦਾ ਪਿਆ ਵਾ ਤੇ ਅਸੀਂ ਪਰਮਾਣੂ ਨਹੀਂ ਬਣਾਉਣ ਦੇਣਾ। ਤੇ ਜੇ ਤਹਿਰਾਨ ਕਹਿੰਦਾ ਵਾ, ਮਤਲਬ ਇਰਾਨ ਵਾਲੇ ਕਹਿੰਦੇ ਆ ਵੀ ਬਾਕੀ ਦੇਸ਼ਾਂ ਨੇ ਵੀ ਤੇ ਬਣਾਇਆ ਵਾ, ਜੇ ਬਣ ਜੂ ਤੇ ਫਿਰ ਕੀ ਆ। ਉਹ ਖਾਮਨਈ ਜਿਹੜਾ ਉਹਨਾਂ ਨੇ, ਤੇ ਇਹ ਕਹਿੰਦੇ ਵੀ ਨਹੀਂ, ਅਸੀਂ ਤੇ ਮਾਨਵਤਾ ਦੀ ਰਾਖੀ ਕਰਨ ਵਾਸਤੇ ਬਣਾਇਆ, ਪਰ ਤੈਨੂੰ ਨਹੀਂ ਬਣਾਉਣ ਦੇਣਾ। ਠੀਕ ਆ। ਸੋ ਜਿਹੜਾ ਹੁਣ ਤੱਕ ਆ ਪਰਮਾਣੂ ਦੇਸ਼, ਚਲੋ ਪਹਿਲਾਂ ਆਪਾਂ ਇਸੇ ਤੇ ਗੱਲ ਕਰਦੇ ਹਾਂ। ਪਰਮਾਣੂ ਜਿਹੜੇ ਆ ਨਾ, 195 ਦੇ ਵਿੱਚੋਂ ਤਕਰੀਬਨ ਨੌ ਦੇਸ਼ਾਂ ਦੇ ਕੋਲ ਹੁਣ ਪਰਮਾਣੂ ਬੰਬ ਹੈਗੇ ਆ। ਗਿਣਤੀ ਵੱਧ ਘੱਟ ਹੈ, ਚਲੋ ਕਿਸੇ ਤੋਂ ਵੱਧ ਹੈ, ਕਿਸੇ ਤੋਂ ਘੱਟ ਹੈ। ਇਹਦੇ ਵਿੱਚ ਅਮਰੀਕਾ ਦੇ ਕੋਲ ਹੈਗੇ ਆ 5044 ਪਰਮਾਣੂ, ਠੀਕ ਹੈ ਜੀ। ਰੂਸ ਦੇ ਕੋਲ ਹੈਗਾ 5500 ਪਰਮਾਣੂ ਬੰਬ ਹੈਗਾ ਵਾ। ਤੇ ਜਿਹੜਾ ਵਾ ਆਪਣਾ ਚੀਨ, ਚੀਨ ਦੇ ਕੋਲ ਆ 500, ਫਰਾਂਸ ਦੇ ਕੋਲ 290, ਇੰਗਲੈਂਡ ਦੇ ਕੋਲ 225, ਭਾਰਤ ਦੇ ਕੋਲ 117 ਦੇ ਲਾਗੇ ਬੰਨੇ ਆ, ਵੀ ਦੋ ਚਾਰ ਵੱਧ ਘੱਟ ਹੋ ਸਕਦੇ ਚਲੋ। ਪਾਕਿਸਤਾਨ ਦੇ ਕੋਲ ਤਕਰੀਬਨ 160, ਤੇ ਜਿਹੜਾ ਇਜਰਾਇਲ ਕਹਿੰਦਾ ਆਪਾਂ ਬਣਾਉਣ ਨਹੀਂ ਦੇਣਾ, ਉਹਦੇ ਕੋਲ 80 ਤੋਂ 90, ਤੇ ਜਿਹੜਾ ਕੋਰੀਆ, ਉਹਦੇ ਕੋਲ ਵੀ 20-25 ਪਰਮਾਣੂ ਬੰਬ ਜਿਹੜੇ ਉਹ ਹੈਗੇ ਆ। ਤੇ ਇਹ ਜਿਨ੍ਹਾਂ ਦੇ ਕੋਲ ਪਰਮਾਣੂ ਬੰਬ ਆ, ਤੇ ਇਹ ਕਹਿੰਦੇ ਵੀ ਅਸੀਂ ਤੇ ਮਾਨਵਤਾ ਦੀ ਰਾਖੀ ਲਈ ਬਣਾਏ ਤੇ ਤੈਨੂੰ ਨਹੀਂ ਬਣਾਉਣ ਦੇਣੇ। ਵੀ ਤਗੜੇ ਦਾ ਸੱਤੀਂ ਵੀਹ ਸੌ। ਦਰਅਸਲ ਜਿਹੜਾ ਇਜ਼ਰਾਇਲ ਹੈ ਨਾ, ਉਹਦੀ ਰਾਜਦਾਰੀ ਜਿਹੀ ਬਣੀ ਉੱਥੇ। ਉਹ ਆਂਹਦਾ ਵੀ ਇਹ ਏਰੀਆ ਦਾ ਜਿਹੜਾ ਲੀਡਰ ਆ ਨਾ, ਮੈਂ ਆ। ਤੇ ਕੱਲ੍ਹ ਨੂੰ ਇਰਾਨ ਦੇ ਕੋਲ ਇਹੋ ਜਿਹੀ ਪਾਵਰ ਆ ਗਈ ਤੇ ਫਿਰ ਇਹ ਹੋ ਸਕਦਾ ਵੀ ਉਹਦੀ ਜਿਹੜੀ ਸਰਮਾਏਦਾਰੀ ਉਹ ਏਰੀਏ ਦੇ ਵਿੱਚ ਖਤਮ ਹੋ ਜੇ। ਦਰਅਸਲ ਇਹਦੇ ਵਿੱਚ ਨਾ ਰੌਲਾ ਇਸ ਕਰਕੇ ਪੈ ਗਿਆ ਕਿ ਜਿੱਦਾਂ ਇੱਕ ਸੰਸਥਾ ਬਣੀ ਆ IAEA, ਜਿਹਨੇ ਇਹ ਨਿਗਰਾਨੀ ਰੱਖਣੀ ਸੀਗੀ ਕਿ ਕੋਈ ਪਰਮਾਣੂ ਤਾਂ ਨਹੀਂ ਬਣਾਉਂਦਾ। ਇਹ ਮਤਲਬ ਇਹਨਾਂ ਨੇ ਸਾਈਨ ਕਰਾਏ ਆ ਸੰਸਥਾ ਨੇ ਬਣ ਕੇ ਨਾ ਸੰਸਥਾ, ਤੇ 191 ਦੇਸ਼ਾਂ ਦੇ ਉੱਤੇ ਨਾ ਇਹਨਾਂ ਨੇ ਸਾਈਨ ਕਰਾ ਲਏ ਸੀ ਕਿ ਕੋਈ ਹੋਰ ਤਾਂ ਨਹੀਂ ਜਿਹੜਾ ਆਪਣਾ ਦੇਸ਼ ਬਣਾਉਂਦਾ, ਕਿਉਂਕਿ ਜਿਹੜਾ ਇਹ ਤੋਂ ਪਹਿਲਾਂ ਇੱਕ ਨਾ ਜਿਹੜੀ ਹੋਈ ਆ ਸੰਧੀ ਟ੍ਰੀਟੀ 1968 ਦੇ ਵਿੱਚ, ਜਿਹਨੂੰ ਕਹਿ ਦਿੰਦੇ ਆ NPT, non ਪ੍ਰੋਲੀਫਰੇਸ਼ਨ ਟ੍ਰੀਟੀ, ਉਹਦੇ ਵਿੱਚ ਇਹਨਾਂ ਨੇ ਆਖਿਆ ਵੀ ਜਿਨ੍ਹਾਂ ਨੇ ਬਣਾ ਲਏ ਬਣਾ ਲਏ ਆ, ਹੁਣ ਅੱਗੇ ਨਹੀਂ ਕੋਈ ਬਣਾਊਗਾ ਪਰਮਾਣੂ, ਠੀਕ ਆ। ਤੇ ਉਹਦੇ ਵਿੱਚ ਪਰ ਜਿਹੜੇ 1968 ਤੋਂ ਬਾਅਦ ਦੇ ਵਿੱਚ ਜਿਹੜਾ ਵਾ ਬਣਿਆ ਵਾ, ਇੰਡੀਆ ਦਾ ਵੀ ਬਾਅਦ 'ਚ ਬਣਿਆ ਵਾ, ਪਾਕਿਸਤਾਨ ਦੇ ਵੀ ਬਾਅਦ 'ਚ ਬਣੇ ਆ, ਇਜ਼ਰਾਈਲ ਦੇ ਵੀ ਬਾਅਦ 'ਚ ਬਣੇ ਆ, ਕੋਰੀਆ ਦੇ ਵੀ ਜਿਹੜੇ ਆ ਉਹ ਬਾਅਦ ਦੇ ਵਿੱਚ ਬਣੇ ਆ। ਤੇ ਉਹ ਕਹਿੰਦੇ ਇਹ ਦੇਸ਼ਾਂ ਜਿਨ੍ਹਾਂ ਨੇ ਬਣਾਏ ਆ, ਉਹ ਕਹਿੰਦੇ ਕਿ ਅਸੀਂ ਉਹ ਜਿਹੜੀ ਸੰਧੀ ਆ ਨਾ ਉਹਦੇ ਵਿੱਚ ਸਾਈਨ ਨਹੀਂ ਕੀਤੇ ਤਾਂ ਬਣਾ ਤੇ ਆ। ਤੇ ਇਰਾਨ ਨੇ ਜਿਹੜੇ ਆ ਉਹ ਸਾਈਨ ਕੀਤੇ ਸੀ, ਸਾਈਨ ਹੀ ਜਿਹੜੇ ਉਹ ਸਿਗਨੇਚਰ ਵਗੈਰਾ ਜਿਹੜੇ ਸੰਧੀ ਦੇ ਜਿਹੜਾ ਵਾ ਆਪਣਾ ਦੱਖਣੀ ਕੋਰੀਆ ਉਹਨੇ ਵੀ ਕੀਤੇ ਸੀ। ਉਹ ਕਿਮ ਜੋਂਗ ਉਹ ਹੈਗਾ ਨਹੀਂ ਮੋਟਾ ਜਿਹਾ ਆਉਂਦਾ ਹੁੰਦਾ ਅੱਜ ਕੱਲ੍ਹ ਆਪਣੇ ਵਾਹਵਾ ਸੋਸ਼ਲ ਮੀਡੀਆ 'ਤੇ ਘੁੰਮਦਾ ਰਹਿੰਦਾ, ਕਦੀ ਛੱਲੀਆਂ ਕਦੀ, ਚਲੋ ਹਰ ਕੋਈ ਦੇਸ਼ ਦਾ ਵੱਖਰਾ ਵੱਖਰਾ ਵਾ। ਕਿਮ ਜੋਂਗ ਜਿਹੜਾ ਵਾ ਉਹਨੇ ਉਹ 2003 ਦੇ ਵਿੱਚ ਉਹ ਆ ਗਿਆ ਸੰਧੀ ਚੋਂ ਬਾਹਰ, ਤੇ ਉਹਨੇ ਵੀ 25-30 ਬੰਬ ਜਿਹੜੇ ਆ ਨਾ ਉਦੋਂ ਬਣਾ ਲਏ ਆ। ਹੁਣ ਦਰਅਸਲ ਉਹ ਦੇਸ਼ ਵੰਡੇ ਜਿਹੇ ਗਏ ਆ, ਵੱਖਰੋ ਵੱਖਰੇ ਹੋ ਗਏ ਆ, ਤੇ ਕੋਈ ਕਹਿੰਦੇ ਵੀ ਚਲੋ ਬਣਾ ਲੈਣ ਦੇਣਾ ਚਾਹੀਦਾ। ਜਿਹੜਾ ਰੂਸ ਆ, ਚੀਨ ਆ ਤੇ ਪਾਕਿਸਤਾਨ ਆ, ਤੇ ਇਹਨਾਂ ਨੂੰ ਇਹ ਆ ਕਿ ਚਲੋ ਕੋਈ ਨਹੀਂ ਆ ਵੀ ਖੁੱਲ੍ਹ ਕੇ ਤਾਂ ਨਹੀਂ ਉਹਦਾ ਮਤਲਬ ਸਾਥ ਦਿੰਦੇ। ਰੂਸ, ਚੀਨ, ਪਾਕਿਸਤਾਨ ਵਗੈਰਾ ਜਿਹੜੇ ਆ ਖੁੱਲ੍ਹ ਕੇ ਨਹੀਂ ਸਾਥ ਦਿੰਦੇ ਉਹਨਾਂ ਦਾ, ਤੇ ਪਰ ਆਂਹਦੇ ਵੀ ਚਲੋ ਕੋਈ ਨਹੀਂ ਬਣਾ ਲਏ ਤਾਂ ਵੀ ਠੀਕ ਆ, ਨਾ ਬਣੇ ਤਾਂ ਵੀ ਠੀਕ ਆ। ਤੇ ਦੂਜੇ ਪਾਸੇ ਜਿਹੜਾ ਵਾ ਦੂਜੇ ਦੇ ਨਾਲ ਆਪਣਾ ਇਜਰਾਇਲ ਦੇ ਨਾਲ ਜਿਹੜਾ ਉਹ ਥੋੜ੍ਹਾ ਜ਼ਿਆਦਾ ਦੇਸ਼ ਹੈ ਜਿਹੜੇ ਆਂਹਦੇ ਅਸੀਂ ਨਹੀਂ ਬਣਾਉਣ ਦੇਣੇ, ਤੇ ਹੈ ਵੀ ਤਾਕਤਵਰ ਦੇਸ਼ ਆ। ਜਿੱਦਾਂ ਪਹਿਲੇ ਨੰਬਰ 'ਤੇ ਅਮਰੀਕਾ ਹੋ ਗਿਆ, ਇੰਗਲੈਂਡ ਹੋ ਗਿਆ, France, German, Australia, Saudi Arab, Poland, Norway, Canada, Spain, Netherland, check ਗਣਰਾਜ, Hungary, Italy, Cyprus, Greece, ਮਤਲਬ ਤਕਰੀਬਨ ਇੱਦਾਂ ਦੇ ਜਿਹੜੇ ਆ ਨਾ 50 ਦੇ ਲਾਗੇ। ਜਿੱਦਾਂ ਕੁਝ ਕੀ ਕਹਿ ਦਿੰਦੇ ਉਹਨੂੰ ਲੈਟਨ ਅਮਰੀਕੀ ਦੇਸ਼, ਜਿੱਦਾਂ ਨੀ ਜਿੱਦਾਂ ਉਹ ਆ ਜਾਂਦੇ ਇੱਧਰਲੇ ਪਾਸੇ, ਜਿੱਦਾਂ ਦੀ ਆਪਣੇ ਮੁੰਡੇ ਹੁਣ ਡੌਂਕੀ ਲਾ ਕੇ ਨਹੀਂ ਅਮਰੀਕਾ ਵੜਦੇ, ਲੈਟਨ ਅਮਰੀਕੀ ਦੇਸ਼ ਕਹਿੰਦੇ ਅਰਜਨਟੀਨਾ, ਗੁਆਟੇਮਾਲਾ ਵਗੈਰਾ ਜਿਹੜੇ ਆ, ਕੁਝ ਇਹ ਦੇਸ਼ ਆ ਨਾ ਜਿਹੜੇ ਇਹ ਮਤਲਬ ਸਾਰੇ ਕਹਿੰਦੇ ਆ ਵੀ ਨਹੀਂ, ਇਹ ਹੈ ਸਾਰੇ ਅਮਰੀਕਾ ਦੇ ਨਾਲ ਆ। ਤੇ ਅਮਰੀਕਾ ਜਿਹੜਾ ਇਜ਼ਰਾਈਲ ਦੀ ਖੁੱਲ੍ਹ ਕੇ ਤੁਹਾਨੂੰ ਪਤਾ ਹਮਾਇਤ ਕਰਦਾ ਵਾ, ਤੇ ਇਸ ਕਰਕੇ ਇਹ ਕਹਿੰਦੇ ਵੀ ਨਹੀਂ ਬਣਨਾ ਚਾਹੀਦਾ। ਦਰਅਸਲ ਕਿਉਂ ਹੈ ਹੁਣ ਉਹ ਜਿਹੜਾ ਵਿਸ਼ਵ ਯੁੱਧ ਵਾਲੇ ਪਾਸੇ ਨੂੰ ਕੰਮ ਜਿੱਦਾਂ ਆਪਾਂ ਕਹਿੰਦੇ ਤੁਰਿਆ ਜਾਣ ਦਿਆ ਵਾ, ਪਰ ਉਹ ਰੁਕਣਾ ਚਾਹੀਦਾ। ਲੜਾਈ ਤੇ ਕਿਸੇ ਵੀ ਜਗ੍ਹਾ 'ਤੇ ਜਿਹੜੀ ਉਹ ਮਾੜੀ ਆ, ਕਿਉਂ ਪਹਿਲਾਂ ਵੀ ਇਰਾਕ ਇਰਾਨ ਦੀ 8 ਸਾਲ ਲੜਾਈ ਲੱਗੀ ਰਹੀ ਆ। ਤੇ ਜਿਹੜਾ ਇਰਾਨ ਆ ਨਾ ਉਹਦੇ ਵਿੱਚ ਜਿਹੜੇ ਖਣਿਜ ਪਦਾਰਥ ਉਹ ਬਹੁਤ ਜ਼ਿਆਦਾ ਨਿਕਲਦੇ ਆ, ਜਿੱਦਾਂ ਤੇਲ ਹੋ ਗਿਆ ਵਾ ਜਾਂ ਗੈਸ ਹੋ ਗਿਆ, ਇਹੋ ਜਿਹੀਆਂ ਵਾ। ਤੇ ਦੂਜੀਆਂ ਕੰਟਰੀਆਂ ਦੀ ਅੱਖ ਜਿਹੜੀ ਆ ਉਹਦੇ 'ਤੇ ਸ਼ੁਰੂ ਤੋਂ ਰਹੀ ਆ, ਅਮਰੀਕਾ ਤੁਹਾਨੂੰ ਪਤਾ ਕਿ ਜਿਹੜੇ ਦੂਜੇ ਦੇਸ਼ਾਂ ਨੂੰ ਲੜਾ ਕੇ ਜਾਂ ਤੇ ਖਣਿਜ ਪਦਾਰਥ ਜਿਹੜੇ ਹੈਗੇ ਉਹਨਾਂ 'ਤੇ ਕਬਜ਼ਾ ਕਰਦਾ ਵਾ ਤੇ ਜਾਂ ਜਿਹੜਾ ਵਾ ਆਪਣਾ ਜਿਹੜਾ ਹਥਿਆਰ ਪਾਣੀ ਜਿਹੜਾ ਵੇਚਦਾ ਵਾ। ਹੁਣ ਇਹਦੇ ਵਿੱਚੋਂ ਕੁਛ ਜਿਹੜੇ ਦੇਸ਼ ਆ ਨਾ, ਜਿੱਦਾਂ ਤੁਹਾਨੂੰ ਦੱਸਿਆ, ਇਹਦੇ ਵਿੱਚੋਂ ਖੁੱਲ੍ਹ ਕੇ ਤੇ ਉਹ ਨਹੀਂ ਆਉਂਦੇ ਇਹਦੇ ਨਾਲ ਦੂਜੇ ਦੇ ਆਪਣੇ ਇਹਦੇ ਇਰਾਨ ਦੇ, ਪਰ ਸਾਊਦੀ, UAE, Bahrain, Jordan ਵਗੈਰਾ ਜਿਹੜੇ ਆ ਨਾ, ਜਾਂ ਹੋ ਗਿਆ ਸੀਰੀਆ ਜਾਂ ਪਾਕਿਸਤਾਨ, ਉੱਤਰ Korea, Oman, Qatar, Indonesia, Malaysia, ਇਹੋ ਜਿਹੇ ਜਿਹੜੇ ਦੇਸ਼ ਆ ਨਾ, ਆਉਂਦੇ ਤਾਂ ਹੈ ਉਹਦੇ ਨਾਲ, ਉਹਦੇ ਆਪਣੇ ਨਾਲ। ਪਰ ਤੁਸੀਂ ਵੇਖਿਆ ਨਾ ਪਿਛਲੇ ਦਿਨੀਂ ਅਮਰੀਕਾ ਮੁੜ ਕੇ ਦਬਕਾ ਮਾਰਦਾ ਵਾ, ਜਿਵੇਂ ਪਾਕਿਸਤਾਨ ਦੇ ਜਿਹੜੇ ਫੌਜ ਮੁਖੀ ਆ, 2-3 ਦਿਨ ਪਹਿਲਾਂ ਤਾਂ ਵੇਖਿਆ ਹੋਣਾ ਖਾਣਾ ਖਾਣ ਡਏ ਸੀ ਉਹਦੇ ਨਾਲ, ਟਰੰਪ ਸਾਹਿਬ ਦੇ ਨਾਲ। ਸੋ ਉਹਨਾਂ ਨੂੰ ਰੋਕਦੇ ਆ। ਮਤਲਬ ਦਰਅਸਲ ਇਹ ਆ ਵੀ ਜੇ ਅਸੀਂ ਪਰਮਾਣੂ ਬਣਾ ਲਿਆ ਤੇ ਤੈਨੂੰ ਨਹੀਂ ਉਹ ਬਣਾਉਣ ਦੇਣਾ, ਭਾਵੇਂ ਜੋ ਮਰਜ਼ੀ ਹੋ ਜੇ। ਇਹ ਗੱਲ ਦੀ ਲੜਾਈ ਹੈ ਕਿ ਤੇ ਅਮਰੀਕਾ ਕਹਿੰਦਾ ਕਿ ਤੂੰ ਇਹ ਸਾਡੇ ਨਾਲ ਸੰਧੀ ਕਰਕੇ ਤੂੰ ਪਰਮਾਣੂ ਬੰਬ ਨਹੀਂ ਬਣਾਵੇਂਗਾ ਤੇ ਬਸ ਠੀਕ ਆ। ਸੋ ਦਰਅਸਲ ਜਿਹੜੀ ਜੰਗ ਵਿੱਚੋਂ ਜਿਹੜੀ ਮੇਨ ਕਾਰਨ ਇਹਨਾਂ ਦਾ ਹੁਣ ਤੱਕ ਦਾ ਇਹੋ ਹੀ ਆ ਕਿ ਇਜਰਾਇਲ ਨੂੰ ਲੱਗਦਾ ਮੇਰੀ ਸਰਮਾਏਦਾਰੀ ਖਤਮ ਹੋਊਗੀ, ਕਿਉਂਕਿ ਤੁਹਾਨੂੰ ਪਤਾ ਉਹ ਗਾਜ਼ਾ ਪੱਟੀ ਦੇ ਵਿੱਚ ਜਿਹੜਾ ਵਾ, ਆਪਾਂ ਪਿਛਲੇ ਦਿਨ ਇੱਕ ਵੀਡੀਓ ਬਣਾਈ ਸੀ ਨਾ, ਤੇ ਹਮਾਸ ਦਾ ਜਾਂ ਗਾਜ਼ਾ ਪੱਟੀ ਦੇ ਜਾਂ ਜਿਹੜੀ UNO ਵੱਲੋਂ ਜਿਹੜਾ ਖਾਣਾ ਗਿਆ ਸੀਗਾ, ਉਹ ਲੈਣ ਵਾਸਤੇ ਜਿਹੜੇ ਗਾਜ਼ਾ ਦੇ ਵਿੱਚ ਲਾਈਨਾਂ 'ਚ ਲੱਗੇ ਸੀ ਤੇ ਬੰਬ ਮਾਰ ਕੇ ਇੱਕੇ ਥਾਂ 'ਤੇ ਇਜਰਾਇਲ ਨੇ ਮਾਰ ਦਿੱਤੇ ਸੀ ਬੰਦੇ। ਤੇ ਬਾਅਦ ਦੇ ਵਿੱਚ ਉਹ ਖਬਰ ਨਿਕਲ ਕੇ ਆਈ ਸੀ ਕਿ ਇੱਕ ਥਾਂ ਚਲੋ ਤਾਂ ਬੰਬ ਮਾਰ ਦਿੱਤੇ ਵੀ ਇਕੱਠੇ ਹੋਏ ਆ, ਉੱਦਾਂ ਇਹਨਾਂ ਨੂੰ ਮਾਰਨ ਵਾਸਤੇ ਬੰਬ ਜ਼ਿਆਦਾ ਲੱਗਦੇ ਆ। ਸੋ ਇਹੋ ਜਿਹੀ ਸੋਚ ਦੇ ਨਾਲ ਇਹ ਜਿਹੜਾ ਕੰਮ ਜਿਹੜਾ ਚੱਲਣ ਡਿਆ ਵਾ। ਸੋ ਅਸੀਂ ਤੇ ਇਹੋ ਹੀ ਅਰਦਾਸ ਕਰਦੇ ਹਾਂ ਵੀ ਚਲੋ ਨਾ ਹੀ ਹੋਵੇ ਲੜਾਈ ਦਾ ਤੇ ਨਾ ਹੀ ਮਾੜਾ ਵਾ। ਦਰਅਸਲ ਜਿਹੜੀ ਵਿੱਚੋਂ ਗੱਲ ਹੈ ਮੇਨ ਇਹਨਾਂ ਦੀ ਇਹ ਸੀਗੀ ਕਿ ਤੈਨੂੰ ਪਰਮਾਣੂ ਨਹੀਂ ਬਣਾਉਣ ਦੇਣਾ ਜੀ। ਸੋ ਇਹੋ ਹੀ ਬੇਨਤੀ ਹੈ। ਬਾਕੀ ਫੇਰ ਅਗਲੀ ਵੀਡੀਓ 'ਚ ਗੱਲ ਕਰਾਂਗੇ ਵੀ ਹੁਣ ਕੀ ਚੱਲਣ ਡਿਆ ਵਾ, ਕਿ ਤੇਲ ਅਵੀਵ ਤੇ ਜਿਹੜਾ ਭਲਾ ਇਜ਼ਰਾਈਲ ਭਾਰੀ ਪੈਣ ਡਿਆ ਵਾ ਕਿ ਤਹਿਰਾਨ ਪੈਣ ਡਿਆ ਵਾ, ਜਾਂ ਇਜ਼ਰਾਈਲ ਜਿਹੜਾ ਕਿਸੇ ਨੂੰ ਖੰਘਣ ਨਹੀਂ ਦਿੰਦਾ, ਪਰ ਅੱਜ ਕੱਲ੍ਹ ਤਹਿਰਾਨ ਜਿਹੜਾ ਵਾ ਉਹ ਦੱਸਾਂਗੇ ਕਿਵੇਂ ਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।